П 10дҚап, т 1970. cancel this <laughs> piece so thereNet will be some segue I'm going to go to the next one. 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 I'm Thank you. A B ਮੈਜੀ ਕੀ ਘਟਨਾ ਹੋਈ ਏ ਕੀ ਮਾਮਲਾ ਗੋਲੇ 10 10 ਗੋਲੇ ਮੇਰਾ ਨਾਮ ਦਲਜੀਤ ਆ ਮੇਰੇ ਘਰ ਵਾਲੇ ਦਾ ਨਾਮ ਭੁੱਟਾ ਏ ਮੇਰੇ ਕਾ ਪੰਜ ਕੁੜੀਆਂ ਪੰਜਾਂ ਤੋਂ ਛੋਟਾ ਮੇਰਾ ਮੁੰਡਾ ਏ ਤੇ ਮੇਰੇ ਦੇਵਰ ਦੇ ਘਰ ਵਾਲੀ ਨੂੰ ਮੈਸੇਜ ਕਰੀ ਆਂਦਾ ਸੀਗਾ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲਾ ਇਹ ਅਦੀ ਮੈਨੂੰ ਨੂੰ ਦੱਸੂਗੀ ਅਦੀ ਮੈਂ ਮਨੂੰ ਬੋਨੇ ਮਨੂੰ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ ਜਾਂਦੀ ਮੈਂ ਮਨੂੰ ਦੇ ਘਰੋਂ ਬੋਲਦੀ ਆ ਇਹ ਨੂੰ ਆ ਤਾਂ ਆਦੀ ਮੈਂ ਨਹੀਂ ਤੇ ਨਾਲ ਗੱਲ ਕਰਦੀ ਮੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਨਹੀਂ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਓਏ ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੀ ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ ਇਹਨੇ ਦੱਸਤਾ ਨਹੀਂ ਨਾ ਵੀ ਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੂੰ ਸਾਡੇ ਘਰੇ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੇ ਹੀ ਮੈਂ ਜਾਵੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਣਾ ਪਤੜ ਕੇ ਚੇਰਮੈਨਾਂ ਦੇ ਘਰੇ ਚੱਲਾਂਗੇ ਮੈਂ ਕਹਾਂ ਪਾ ਉਹਨੂੰ ਦੱਸਾਂ ਕਿ ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ ਇਹ ਤਾਂ ਉਹਨੇ ਮੈਸੇਜ ਚ ਦਿਖਾਉਣ ਗੈਰ ਦੀ ਜਾਵੇ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਨਾ ਇਹ ਤੇ ਤੁਹਾਨੂੰ ਕੀ ਪਤਾ ਸੀਗਾ ਵੀ ਉਹ ਗੰਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡਾਂ ਦਾ ਚਾਚ ਚਰਦੀ ਬੈਠਾ ਸਾਨੂੰ ਮਾਫਦੀਆਂ ਤੁਹਾਡੇ ਕਿੰਨੇ ਬੱਚੇ ਮੇਰੇਗਾ 5 ਗੁੱਡੀਆਂ ਇੱਕ ਬڑا ਛੇ ਬੈਡ ਬڑا ਉਹ ਤਾਂ ਮੁੰਡਾ 2555 ਕਹੁੰਦਾ ਤਾਂ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਦੇ ਨਾਲ ਹਾਂਜੀ ਪਹਿਲਾਂ ਮੇਰੀ ਬੇਟੀ ਦੇ ਦੀ ਸ਼ਾਦੀ ਰਗਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਮੇਰੇ ਘਰ ਵਾਲੇ ਦੇ ਸਿਰ ਤੇ 6:00 ਵਜੇ ਸੀਗੀ ਉਹ ਤੇ ਦਾਤਾ ਕਰਕੇ ਛੋਟੀ ਉਮਰ ਜਦ ਮੈਂ ਵਿਆਹ ਕਰਦੀ ਸੀਗੀ ਤੈਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਜਦੋਂ ਵਜ਼ੀ ਮਨਾ ਕਰ ਦਿੱਤਾ ਤਾਂ ਸਾਨੇ ਉਹਨੇ ਮੁੜ ਕੇ ਦੂਜਾ ਮੰਗੂ ਸ਼ਿਕਾਇਤ ਕਰਦੀ ਕਿੰਨਾ ਛੋਟੀ ਉਮਰ ਦੇ ਵਿਆਹ ਕਰੀ ਜਾਂਦੇ ਆ ਕਿਹੜੇ ਪਿੰਡ ਤੋਂ ਕੀ ਮਾਮਲਾ ਹੋਇਆ ਭੁੱਲਰ ਪਿੰਡ ਆ ਜਿਲ੍ਹਾ ਮੁਕਸਰਾ ਤੇ ਸਾਨੂੰ ਇਹਦਾ ਕੋਈ ਪਤਾ ਨਹੀਂ ਜੋ ਫੇਰ ਵੱਜੇ ਸੰਤੋਂ ਉਹਦੇ ਪੱਦ ਲੱਗਾ ਖੜਕਾ ਹੋਇਆ ਤੁਰੰਤ ਹੈ ਪੁਰਾਣੀ ਸੀ ਕੋਈ ਮਾੜੀ ਮੁੱਤੀ ਇਹਨਾਂ ਦੀ ਠੀਕ ਕੀ ਮਨ ਵਾਲੀ ਦਾ ਕੀ ਨਾਮ ਹੈ ਬੋਟਾ ਸਿੰਘ ਆ ਜੀ ਬੋਟਾ ਸਿੰਘ ਕਿੰਨੀ ਉਮਰ ਸੀ ਕਿੰਨੇ ਬੱਚੇ ਪਰਿਵਾਰ ਕੀ ਬੱਚੇ ਦੇ 5 ਕੁੜੀਆਂ ਇੱਕ ਮੁੰਡਾ ਮੁੰਡਾ ਛੋਟਾ ਜਿਹਾ ਛੋਟੀਆਂ ਛੋਟੀਆਂ ਕੁੜੀਆਂ ਕੁੜੀ ਵੱਡੀ ਆ ਕਿੰਨੇ ਵੱਲੋਂ ਗੋਲੀ ਮਾਰੀ ਗਈ ਬਲਵਰ ਸਿੰਘ ਮੈਨੂੰ ਮਾਰ ਗਈ ਉਹਨੇ ਤਾਂ ਪੁਰਾਣੀ ਕੋਈ ਰੰਜਿਸ਼ ਕੀ ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਕੋਈ ਪੁਰਾਣੀ ਮੋਟੀ ਸੀ ਹੁੰਦਾ ਨਹੀਂ ਤੇ ਬਲਵਰ ਕੀ ਕੰਮ ਕਰਦਾ ਸੀ ਦਾੜੀ-ਡੱਪੇ ਦਾ ਹੀ ਕਰਦਾ ਜੀ ਅੱਛਾ ਹਾਂ ਜੀ ਤੇ ਇਕੱਠਾ ਕਿੱਥੇ ਹੋਈ ਆ ਜਿਹੜੀ ਘਰੇ ਹੋਈ ਆ ਜੀ ਇੰਦੇ ਘਰੇ ਇਹ ਜਸਕਰਨ ਸਿੰਘ ਆ ਜੀ ਜਸਕਰਨ ਸਿੰਘ ਦੇ ਘਰੇ ਆ ਬਲਵਰ ਸਿੰਘ ਆ ਜਿਹੜਾ ਉਹ ਜਸਕਰਨ ਸਿੰਘ ਦਾ ਲੜਕਾ ਹੈ ਜਿਹੜੇ ਮੋਟਰ ਦੇ ਵਿਕਪਨ ਨੇ ਫੈਰ ਕੀਤਾ ਉਹ ਖੁਦ ਆਉਂਦਾ ਕਿ ਉਹਦੇ ਡੈਡੀ ਦਾ ਸੀ ਆ ਜੀ ਬਲਵਰ ਸਿੰਘ ਦਾ ਹੈ ਬਲਵਰ ਸਿੰਘ ਮੋਤੀ ਨਹੀਂ ਇਹਦੀ ਉਮਰ ਹੋਊਗੀ 20 ਦੇ ਨੇੜੇ ਤੱਕ 20 22 ਬਸ ਇੱਥੇ ਹੋਊਗੀ ਅਹ ਦੇਖੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਆਂ ਪੁੱਲਰਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ ਕਿ ਡਿਸੀਜ਼ਡ ਪਰਸਨ ਹੈ ਬੂਟਾ ਸੇ ਉਹਦੇ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ ਇਹਦੇ ਨਾਲ ਕੋ ਲਵ ਅਫੇਅਰ ਚੱਲ ਰਿਹਾ ਸੀ ਉਹਦੇ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਿਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਤੇ ਵਾਹਰ ਕਰਤਾ ਜਿਹੜਾ ਬੂਟਾ ਹੈ ਉਹ ਇਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਪੇ ਤੇ ਆ ਜਾ ਚੁਕੇ ਆਂ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੋਂ ਬਾਅਦ ਹੁਣ ਉਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ ਕੀ ਮਤਲਬ ਸਰ ਜਿਹੜਾ ਡੈਡ ਹੈ ਮੋਤਾ ਸਿੰਘ ਇਹ ਕੰਮ ਕੀ ਕਰਦੇ ਸੀ ਅ ਕੰਮ ਤਾਂ ਇਹਨਾਂ ਦਾ ਕੋਈ ਡੈਡੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹੜੇ ਤੇ ਅਲੀਗੇਸ਼ਨਸ ਲੱਗ ਰਹੇ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਜਿਹੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਆ ਦੇਖੋ ਜੀ 2 ਪਰਸਨ ਐ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਇੱਕ ਜਿਹੜਾ ਪਰਸਨ ਐ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈਡ ਐ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕੰਡ ਸੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਅਸੀਂ ਸਵੈ ਲੋਸਟ ਐਡਮਿਟ ਕਰਵਾਤਾ ਸੀ ਉਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਵੈਪਨ ਕਿਹੜਾ ਵਰਤਿਆ ਗਿਆ ਪਤਾ ਲੱਗਿਆ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ ਕਿੰਨੇ ਫਾਇਰ ਹੋਏਗਾ ਕਿਸੇ ਤਰ੍ਹਾਂ ਮੈਂ ਤੁਹਾਨੂੰ ਕੋਲ ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ ਸਰ ਵੈਪਨ ਕੀ ਦੱਸੋ ਉਹ ਵਰਤਦਾ ਸੀ ਜਾਂ ਬੂਟਾ ਸਿੰਘ ਕਰ ਰਿਹਾ ਸੀ ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ ਉਹਦੇ ਫਾਦਰ ਦਾ ਲਾਇਸੈਂਸ ਵੈਪਨ ਸੀਗਾ ਜੀ ਥੈਂਕ ਯੂ